ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਭਵਾਨੀਗੜ੍ਹ ਸਬ ਡਿਵੀਜ਼ਨ ਦੇ ਪਿੰਡ ਰਾਮਪੁਰਾ ਵਿਖੇ ਲੈਬੋਰਟਰੀ ਬਲਾਕ ਅਤੇ ਟਿਊਬਵੈੱਲ ਡੂੰਘਾ ਕਰਨ ਦੇ ਪ੍ਰੋਜੈਕਟ ਦਾ ਕੀਤਾ ਉਦਘਾਟਨ। ਇਸ ਮੌਕੇ ਉਹਨਾਂ ਕਿਹਾ, ਪੰਜਾਬ ਸਰਕਾਰ ਵੱਲੋਂ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਵੱਡੇ ਵੱਡੇ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦਿਆਂ ਹਲਕਾ ਸੰਗਰੂਰ ਵਿੱਚ ਵੀ ਅਜਿਹੇ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਅ, ਅੱਜ ਜਿਹੜਾ ਸਾਡਾ ਭਵਾਨੀਗੜ੍ਹ ਦਾ ਸਬ ਯਾਰਡ ਰਾਮਪੁਰਾ ਅ, ਮੰਡੀ ਹੈਗੀ ਹੈ, ਸੋ ਇਸ ਜਗ੍ਹਾ ਦੇ ਵਿੱਚ ਪਾਣੀ ਦੀ ਜਿਹੜੀ ਟੈਂਕੀ ਤਾਂ ਕਾਫੀ ਸਾਲ ਹੋ ਗਏ ਬਣੀ ਨੂੰ, ਪਰ ਪਾਣੀ ਦਾ ਜਿਹੜਾ ਡੂੰਘਾ ਬੋਰ ਨਹੀਂ ਸੀਗਾ, ਉਹਦੀ ਕਾਫੀ ਅ, ਦਿੱਕਤ ਵੀ ਆ ਰਹੀ ਸੀ ਔਰ ਮੰਗ ਵੀ ਸੀਗੀ। ਸੋ ਤਕਰੀਬਨ ਛੱਤੀ ਲੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਡੂੰਘਾ ਬੋਰ ਹੈ, ਉਹਦਾ ਜਿਹੜਾ ਕੰਮ ਸ਼ੁਰੂ ਕਰਵਾਇਆ। ਔਰ ਉਹਦੇ ਨਾਲ ਹੀ ਜਿਹੜਾ ਇੱਥੇ ਕਿਉਂਕਿ ਅ, ਮੰਡੀ ਦਾ ਜਦੋਂ ਸੀਜ਼ਨ ਟਾਈਮ ਜਿਹੜਾ ਪਬਲਿਕ ਟੋਇਲਟ ਨੇ ਜਿਹੜੇ, ਉਹ ਉਹਨਾਂ ਦੀ ਜਿਹੜੀ ਦਿੱਕਤ ਸੀਗੀ, ਇੱਕ ਬਲੋਕ ਹੈਗਾ ਸੀਗਾ ਤੇ ਇੱਕ ਬਲੋਕ ਦੀ ਜਿਹੜੀ ਹੋਰ ਜਿਹੜਾ ਪਲਾਨ ਦੇ ਵਿੱਚ ਵੀ ਹੈਗਾ ਸੀ ਤੇ ਜ਼ਰੂਰਤ ਵੀ ਹੈਗੀ ਸੀ। ਸੋ ਦੂਸਰਾ ਜਿਹੜਾ ਬਲੋਕ ਹੈ ਤੇ ਪੰਦਰਾਂ ਕੁ ਲੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਅ, ਬਣਨਾ ਜਿਹੜਾ ਹੈਗਾ, ਅ, ਔਰ ਉਹਨਾਂ ਦਾ ਦੋਨੇ ਕੰਮਾਂ ਦਾ ਜਿਹੜਾ ਅੱਜ ਜਿਹੜੀ ਸ਼ੁਰੂਆਤ ਕਰਾਈ ਹੈ। ਮੇਰੇ ਨਾਲ ਸਾਡੇ ਮਾਣਯੋਗ ਐਸਡੀਐਮ ਸਾਹਿਬ ਵੀ ਨੇ ਔਰ ਐਕਸੀਅਨ ਮੰਡੀ ਬੋਰਡ ਨਾਲ ਖੜ੍ਹੇ ਆ, ਸਾਡੇ ਮੰਡੀ ਦੇ ਪ੍ਰਧਾਨ ਜੀ ਦਿ- ਮ- ਅ, ਮਿੱਤਲ ਸਾਹਿਬ ਖੜ੍ਹੇ ਆ ਤੇ ਸਾਰੀ ਟੀਮ ਮੇਰੀ ਇੱਥੇ ਜਿਹੜੀ ਅੱਜ ਹਾਜ਼ਰ ਹੋਈ ਹੈ ਤੇ ਅੱਜ ਦਾ ਜਿਹੜਾ ਕੰਮ ਆ ਜਿਹੜਾ ਸ਼ੁਰੂ ਕਰਵਾਇਆ ਗਿਆ।
ਕੁਛ ਆੜ੍ਹਤੀਆਂ ਦੀਆਂ ਮੰਗ ਹੈ ਵੀ ਇੱਥੇ ਜੇਕਰ ਦੁਕਾਨਾਂ ਵਗੈਰਾ ਬਣਾਈਆਂ ਜਾਣ, ਕਿਉਂਕਿ ਫਸਲਾਂ ਦੇ ਟਾਈਮ ਅਗਰ ਬੈਠ ਬਿਠਾਉਣ ਲਈ ਆਰਾਮਦਾਰੀ ਬਣ ਜਾਂਦੀ ਹੈ ਜੀ, ਉਹਦੇ ਲਈ ਕੁਝ।
ਨਹੀਂ, ਅ, ਦੁਕਾਨਾਂ ਦੀ ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ। ਆਲਰੇਡੀ ਜਿਹੜੀ ਭਵਾਨੀਗੜ੍ਹ ਮੰਡੀ ਜਿਹੜੀ ਹੈਗੀ ਆ ਸਾਡੀ, ਉਹਦੇ ਵਿੱਚ ਦੁਕਾਨਾਂ ਕਾਫੀ ਅਜੇ ਖਾਲੀ ਪਈਆਂ ਨੇ। ਸੋ ਇਹ ਇਹ ਜਿਹੜੀ ਮੇਰੀ ਅ, ਗੱਲ ਹੋਈ ਆ ਪੂਰੀ ਐਸੋਸੀਏਸ਼ਨ ਦੇ ਨਾਲ, ਉਹ ਕਹਿੰਦੇ ਸਾਨੂੰ ਦੁਕਾਨਾਂ ਨਹੀਂ ਚਾਹੀਦੀਆਂ। ਹਾਂ, ਜਿਹੜੇ ਇਹਨਾਂ ਨੂੰ ਇੱਕ ਤਾਂ ਟੋਇਲਟ ਇਦੋਂ ਵੱਧ ਚਾਹੀਦੇ ਨੇ, ਉਹਦੀ ਜਿਹੜੀ ਡਿਮਾਂਡ ਹੈਗੀ ਆ। ਉਸ ਤੋਂ ਬਿਨਾਂ ਜਿਹੜਾ ਅ, ਅ, ਹੋਰ ਜਿਹੜੀ ਵੀ ਕੋਈ ਚੀਜ਼ ਹੈਗੀ ਆ, ਕੱਚਾ ਜਿਹੜਾ ਫੜ ਹੈਗਾ, ਅ, ਹਾਲਾਂਕਿ ਉਹ ਦੁਕਾਨ ਪ੍ਰਪੋਜ਼ਲ ਦੇ ਵਿੱਚ ਉਹ ਅ, ਦੁਕਾਨਾਂ ਦੇ ਲਈ ਛੱਡਿਆ ਗਿਆ, ਪਰ ਉਹਦੇ ਮੂਹਰੇ ਜਿਹੜੀ ਪਾਰਕਿੰਗ ਹੈ ਉਹਨੂੰ ਅਸੀਂ ਪੱਕਾ ਕਰ ਲੈਂਦੇ ਹਾਂ। ਉਹਦੀ ਵੀ ਜਿਹੜੀ ਅਸੀਂ ਪ੍ਰਪੋਜ਼ਲ ਬਣਾ ਕੇ ਮਾਣਯੋਗ ਸੀਐਮ ਸਾਹਿਬ ਨੂੰ ਭੇਜ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੇ ਹਾਂ।
ਕੁਝ ਮਹੀਨੇ ਪਹਿਲਾਂ ਹੀ ਇੱਕ ਸਾਹਮਣੇ ਇੱਥੇ ਇੱਕ ਉਹ ਮ- ਪਾਣੀ ਦੀ ਮੰਗ ਕੀਤੀ ਗਈ ਸੀ ਵੀ ਜਿਹੜੀ ਮੰਡੀਕਰਨ ਬੋਰਡ ਦੀ ਟੈਂਕੀ ਲੱਗੀ, ਅਗਰ ਸਾਨੂੰ ਪਾਣੀ ਉਪਲਬਧ ਕਰਾਇਆ ਜਾਵੇ ਪੀਣ ਲਈ ਅ, ਰਾਮਪੁਰੇ ਵਾਸੀਆਂ ਵੱਲੋਂ, ਉਹਦੇ ਬਾਰੇ ਕੋਈ ਹੈ ਕੁਝ ਨਿਗਰਾਨੀ 'ਚ?
ਨਹੀਂ, ਇਹ ਮੰਡੀ ਬੋਰਡ ਦਾ ਹੈਗਾ, ਇਹ ਮੰਡੀ ਦੇ ਲਈ ਆ। ਤੇ ਜਿਹੜੀ ਅ, ਭਵਾਨ- ਅ, ਰਾਮਪੁਰਾ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਦੀ ਗੱਲ ਕਰ ਰਹੇ ਆ, ਉਹ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਈ ਆ, ਸੜਕਾਂ ਸੁੜਕਾਂ ਬਣੀਆਂ ਨੇ, ਤਾਂ ਉਹ ਜਿਹੜੀ ਕਾ- ਕਾਫੀ ਖ- ਜਿਹੜੀ ਪਾਈਪਾਂ ਨੇ ਵਗੈਰਾ ਨੇ ਸਾਰੀ ਡੈਮੇਜ ਹੋ ਗਈਆਂ ਸੀ। ਉਸ ਤੋਂ ਬਿਨਾਂ ਜਿਹੜੀ ਮੰਡ- ਅ, ਜਿਹੜੀ ਟੈਂਕੀ ਸੀ ਉਹ ਵੀ ਜਿਹੜੀ ਡਿਸਟਰੋਏ ਕਰ ਦਿੱਤੀ ਗਈ ਹੈ, ਖਤਮ ਹੋ ਗਈ ਹੈ ਤੇ ਉਹਦਾ ਟਾਈਮ ਜਿਹੜਾ ਪੀਰੀਅਡ ਪੂਰਾ ਹੋ ਗਿਆ ਸੀ। ਤੇ ਹੁਣ ਜਿਹੜੀ ਨਵੀਂ ਪ੍ਰਪੋਜ਼ਲ ਹੈ ਉਹ ਸਾਡਾ ਤਕਰੀਬਨ ਜਿਹੜਾ ਸਰਵੇ ਵਗੈਰਾ ਹੋ ਕੇ ਐਸਟੀਮੇਟ ਤਿਆਰ ਨੇ, ਉਹਦੇ 'ਚ ਸਿਰਫ ਜਿਹੜਾ ਬੈਨੀਫੀਸ਼ਰੀ ਸ਼ੇਅਰ ਆ ਪਿੰਡ ਦੇ ਵੱਲੋਂ ਜਿਹੜੀ ਦਿੱਕਤ ਆ ਰਹੀ ਸੀਗੀ, ਸੋ ਉਹਦਾ ਵੀ ਅੱਜ ਮੈਂ ਜਿਹੜੇ ਸਾਡੇ ਇੱਥੇ ਮੌਜੂਦ ਜਿਹੜੇ ਪੰਚਾਇਤ ਅਫਸਰ ਖੜੇ ਨੇ, ਐਸਡੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਜਿਹੜਾ ਪਿੰਡ ਦਾ ਜਿਹੜਾ ਸ਼ੇਅਰ ਹੈ, ਉਹ ਸ਼ੇਅਰ ਪਵਾ ਕੇ ਬੜੀ ਜਲਦੀ ਇਹਨਾਂ ਦਾ ਕੰਮ ਆ ਜਿਹੜਾ ਉਹਨੂੰ ਸ਼ੁਰੂ ਕਰਾਉਣ ਜਾ ਰਹੇ ਹਾਂ।
ਇਹਦੇ ਨਾਲ ਨਾਲ ਇੱਕ ਪੰਚਾਇਤੀ ਚੋਣਾਂ ਨੂੰ ਲੈ ਕੇ ਕਦੋਂ ਤੱਕ ਉਮੀਦ ਹੈ ਵੀ ਉਹ ਹੋ ਜਾਣਗੀਆਂ ਜੀ ਲੋਕਾਂ ਦੇ ਵਿੱਚ, ਕਿਉਂਕਿ ਹੁਣ ਪੰਚਾਇਤਾਂ ਭੰਗ ਹੋ ਗਈਆਂ ਤੇ ਲੋਕਾਂ ਨੂੰ ਵੀ ਉਮੀਦ ਹੈ ਵੀ ਜੋ ਜਲਦੀ?
ਨਹੀਂ, ਹਜੇ ਪੰਚਾਇਤਾਂ ਨਹੀਂ ਭੰਗ ਹੋਈਆਂ ਹੈਗੀਆਂ, ਕਿਉਂਕਿ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਆ, ਸਮਾਂ ਜਿਹੜਾ ਪਿਆ, ਕਿਉਂਕਿ ਇਹਦਾ ਜਿਹੜਾ ਪੰਚਾਇਤਾਂ ਦਾ ਜਿਹੜਾ ਸਮਾਂ, ਕੋਈ ਵੀ ਜੋ ਜਿਸ ਵੀ ਪੰਚਾਇਤ ਦੀ ਮੀਟਿੰਗ ਜਿਹੜੀ ਡੇਟ ਨੂੰ ਰੱਖੀ ਜਾਂਦੀ ਆ, ਤਾਂ ਉਸ ਡੇਟ ਤੋਂ ਜਿਹੜਾ ਇਹਨਾਂ ਦਾ ਕਾਰਜਕਾਲ ਜਿਹੜਾ ਮੰਨਿਆ ਜਾਂਦਾ ਵੀ ਸ਼ੁਰੂ ਹੋਇਆ। ਸੋ ਉਹ ਜਿਹੜੀਆਂ ਡੇਟਸ ਨੇ, ਜਿਹੜੀਆਂ ਅਲੱਗ-ਅਲੱਗ ਡੇਟਸ ਹੈਗੀਆਂ ਨੇ, ਸੋ ਜਦੋਂ ਉਹਨਾਂ ਦਾ ਜਿਹੜਾ ਸਮਾਂ ਪੂਰਾ ਹੋ ਗਿਆ, ਉਸ ਤੋਂ ਬਾਅਦ ਜਿਹੜੀਆਂ ਚੋਣਾਂ ਨੂੰ ਆਪਾਂ ਜਿਹੜਾ ਲੈ ਕੇ ਆਵਾਂਗੇ।
Okay ma'am, thank you.